ਲੈ ਆਹ ਤਾਂ ਵਧੀਆ ਗੱਲ ਹੋਈ ਨਾ, ਇਹਨੇ ਕਿੱਥੇ ਇਹਨਾਂ ਤੋਂ ਮੰਨਣਾ ਸੀ, ਮੇਰੇ ਕੋਲੋਂ ਸੂਤਰ ਆਉਂਦਾ ਵਾ ਇਹ। ਲੈ ਹੁਣ ਤੇ ਭਾਬੀ ਆਊਗੀ, ਭਾਬੀ ਤੇ ਆਪਣਾ ਹੁਕਮ ਚਲਾਇਆ ਕਰੂੰਗੀ, ਆਰਡਰ ਮਾਰਿਆ ਕਰੂੰਗੀ, ਆਹ ਲੈ ਗਿਆ, ਉਹ ਲੈ ਗਿਆ।
ਅਜੇ ਤੱਕ ਉੱਠੀ ਨਹੀਂ ਵੇਖ ਲਾ ਫੇਰ ਵੀ। ਚਾਹ ਬਣਾ ਕੇ ਰੱਖਤੀ ਮੈਂ, ਹੁਣ ਆਪੇ ਉੱਠੂਗੀ ਤੇ ਵੇਖੀ ਜਾਊਗੀ ਫਿਰ।
ਮੰਮੀ ਚਾਹ ਦਵਾਓ ਜਲਦੀ।
ਹਾਂ ਹਾਂ, ਆ ਗਏ, ਚੜ੍ਹ ਗਿਆ ਦਿਨ ਤੇਰਾ। ਟਾਈਮ ਵੇਖ ਉੱਤੋਂ ਪਹਿਲੋਂ ਕਿੰਨਾ ਆਇਆ।
ਮੰਮੀ ਮੈਂ ਰਾਤ ਪੜ੍ਹਦੀ ਰਹੀ ਨਹੀਂ, ਦਿਨੇ ਜਾਗ ਨਹੀਂ ਆਈ ਮੈਨੂੰ, ਮੈਂ ਅੱਗੇ ਲੇਟ ਹੋਣ ਡਈ, ਛੇਤੀ ਚਾਹ ਪਾ ਦਿਓ ਮੈਨੂੰ।
ਜਾਗ ਨਹੀਂ ਆਈ ਤੈਨੂੰ? ਲੋਕਾਂ ਦੀਆਂ ਕੁੜੀਆਂ ਸਾਰਾ ਕੰਮ ਕਰਾ ਕੇ ਨਾਲ ਜਾਂਦੀਆਂ ਤੇ ਤੂੰ ਲਾਗੋਂ ਝਾੜੂ ਪੋਚਾ ਹੀ ਕਰ ਜਿਆ ਕਰ, ਹੋਰ ਨਹੀਂ ਕੁਛ ਕਰਨਾ ਤੇ।
ਉਹ ਮੰਮੀ ਸਵੇਰੇ ਸਵੇਰੇ ਬੋਲਣ ਡੈ ਪੈਂਦੇ ਹੁੰਦੇ, ਸਾਹ ਵੀ ਲੈ ਲਿਆ ਕਰੋ। ਲੋਕਾਂ ਦੀਆਂ ਕੁੜੀਆਂ ਦੀਆਂ ਗੱਲਾਂ ਕਰਦੇ ਰਹਿੰਦੇ, ਮੈਂ ਪਤਾ ਕਿੰਨਾ ਮੇਰੀ ਪੜ੍ਹਾਈ ਔਖੀ ਆ, ਰਾਤ ਨੂੰ ਪੜ੍ਹਦੀ ਰਹਿੰਦੀ ਆ।
ਆਹੋ, ਔਖੀ ਤੇਰੀ ਪੜ੍ਹਾਈ ਜਿਹੜੀ, ਬੜੀ ਪੜ੍ਹਾਈ ਔਖੀ ਤੇਰੀ ਕਿ।
ਕੰਮ ਦੀ ਕਿਹੜੀ ਗੱਲ ਆ ਨਾ, ਮੈਂ
ਚੱਲ ਫੜਾ ਗਲਾਸ, ਚਾਹ ਪਾ ਕੇ ਦਵਾਂ।
ਪਾ ਕੇ ਤੇ ਅੰਦਰ ਲੈ ਆਓ, ਮੈਂ ਨਹਾ ਲਾ ਚਲੋ।
ਉਹਨੇ ਪਾ ਕੇ ਪੀ ਸਕਦੀ ਆ ਆਪਣੇ ਆਪ, ਬੰਦਾ ਚਾਹ ਹੀ ਪਾ ਕੇ ਪੀ ਲਵੇ। ਬਣੀ ਚੀਜ਼ ਨਹੀਂ ਖਾ ਸਕਦੀ, ਬਣਾ ਕੇ ਕਿੱਥੋਂ ਖਾਣੀ ਇਹਨੇ? ਅਜੇ ਨਹਾ ਕੇ ਨਹੀਂ ਆਈ ਅਜੇ ਤੱਕ। ਇਹਦਾ ਕੀ ਕਰਨਾ, ਇਹਦਾ ਕੀ ਬਣੂਗਾ ਇਹ ਕੁੜੀ ਦਾ? ਕਿੰਨਾ ਟਾਈਮ ਲਾਉਂਦੀ ਨਹਾਉਣ ਲੱਗਿਆ ਹੀ। ਇਹਨਾਂ ਨੇ ਵੀ ਮੈਂ ਲਾਗੋਂ ਕੋਈ ਕੰਮ ਹੀ ਕਰਾ ਦੇਵਾਂ ਜਾ ਕੇ।
ਮੰਮੀ ਲਿਆਓ ਰੋਟੀ, ਛੇਤੀ ਕਰੋ, ਮੈਂ ਲੇਟ ਹੋ ਗਈ ਅੱਗੇ ਹੀ।
ਆ ਮੈਂ ਆਟਾ ਛਾਣ ਦਿੱਤਾ ਤੇ ਗੁੰਨ ਦੇ, ਮੇਰੇ ਕੋਲ ਗੁੱਝਣ ਨਹੀਂ ਡਿਆ, ਮੇਰੇ ਸਰਵਾਈਕਲ ਬੜੀ ਵਧੀ ਮੇਰੇ।
ਹੋ ਆਟਾ ਨਹੀਂ ਗੁੰਨਿਆ ਤੁਸੀਂ ਅਜੇ ਤੱਕ? ਮੰਮੀ ਮੇਰਾ ਨਹੀਂ ਟਾਈਮ ਹੈਗਾ ਆਟਾ ਉਟਾ ਗੁੰਨਣ ਦਾ, ਮੈਂ ਆਪੇ ਕੰਟੀਨ ਚੋਂ ਕੁਛ ਨਾ ਕੁਛ ਖਾ ਲੂੰਗੀ, ਹੁਣ ਮੈਂ ਲੇਟ ਹੋ ਗਈ ਆ।
ਤੂੰ ਕੰਟੀਨ ਚੋਂ ਖਾ ਲੇਂਗੀ ਤੇ ਮੈਂ ਨਹੀਂ ਖਾਣੀ ਰੋਟੀ, ਮੈਨੂੰ ਆਟਾ ਗੁੰਨ ਦੇ ਥੋੜਾ ਜਿਹਾ।
ਤੁਸੀਂ ਆਪੇ ਬਾਅਦ ਚ ਲਾ ਕੇ ਖਾਂਦੇ ਰਹੋ।
ਲੈ ਖਾ ਲਓ, ਪਕਾ ਲਓ, ਇਹਨੇ ਆਟਾ ਗੁੱਝਾ। ਇਹਨੇ ਕਿੱਥੋਂ ਗੁੰਨ ਕੇ ਦੇਣਾ, ਆਪ ਹੀ ਮਾੜਾ ਮੋਟਾ ਕਰਨਾ ਪੈਣਾ। ਲੈ ਨੀ ਫੜ, ਖਾ ਲਾ ਰੋਟੀ।
ਹੁਣ ਕਿਉਂ ਰੋਟੀ ਬਣਾ ਕੇ ਲਿਆਏ? ਪਹਿਲਾਂ ਆਂਦੇ ਮੈਂ ਨਹੀਂ ਬਣਾ ਕੇ ਦੇਣੀ ਰੋਟੀ।
ਮੈਂ ਤੇਰੇ ਵਰਗੀ ਢੀਠ ਥੋੜੀ ਆ, ਮੈਨੂੰ ਤਾਂ ਪਕਾਉਣੀ ਪੈਣੀ ਸੀ। ਬੱਚੇ ਇਸ ਤਰ੍ਹਾਂ ਕਰਦੇ, ਮਾਵਾਂ ਨਹੀਂ ਕਰ ਸਕਦੀਆਂ।
ਮੰਮੀ ਹੁਣ ਨਹੀਂ ਮੈਂ ਰੋਟੀ ਖਾਣ ਦਾ ਟਾਈਮ, ਮੇਰਾ ਟਾਈਮ ਹੋ ਗਿਆ। ਤੁਸੀਂ ਐਂ ਕਰੋ, ਮੈਨੂੰ ਬਰਗਰਾਂ ਵਾਸਤੇ ਪੈਸੇ ਦਿਓ, ਮੈਂ ਆਪੇ ਬਰਗਰ ਖਾ ਲੂੰਗੀ।
ਮੈਂ ਕੋਈ ਬਰਗਰਾਂ ਵਾਸਤੇ ਪੈਸੇ ਨਹੀਂ ਦੇਣੇ, ਚੁੱਪ ਕਰਕੇ ਰੋਟੀ ਖਾ ਲਾ।
ਮੈਨੂੰ ਨਹੀਂ ਪਤਾ, ਮੈਂ ਬਰਗਰ ਹੀ ਖਾਣਾ, ਮੈਂ ਨਹੀਂ ਰੋਟੀ ਰੋਟੀ ਖਾਣੀ।
ਮੈਂ ਨਹੀਂ ਬਰਗਰ ਵਾਸਤੇ ਪੈਸੇ ਦੇਣੇ, ਆਹ ਪਈ ਰੋਟੀ, ਚੁੱਪ ਕਰਕੇ ਤੇ ਖਾ ਲਾ।
ਉਹ ਕੀ ਹੋ ਗਿਆ ਮੰਮੀ? ਉਹ ਦੇ ਇਹਨੂੰ ਬਰਗਰਾਂ ਵਾਸਤੇ ਪੈਸੇ, ਕੁਛ ਨਹੀਂ ਹੋਣ ਲੱਗਾ, ਇਹੋ ਜਿਹੀ ਉਮਰ ਇਹਦੀ ਖਾਣ ਪੀਣ ਦੀ।
ਹੁਣ
ਜਾ ਨਾਲੇ ਆ ਫੈਸ਼ਨ ਫੂਸ਼ਨ ਜਿਹਾ ਥੋੜਾ ਘੱਟ ਕਰਕੇ ਜਾਇਆ ਕਰ, ਠੀਕ ਹੈ? ਕਾਲਜ ਚੱਲੀ ਆ।
ਮੈਂ ਵੀਰੇ ਕੋਈ ਫੈਸ਼ਨ ਨਹੀਂ ਕਰਦੀ, ਆਪਣੀ ਵਹੁਟੀ ਨੂੰ ਡੱਕਿਆ ਕਰਿਓ, ਉਹਨੇ ਫੈਸ਼ਨ ਕਰਿਆ ਕਰਨਾ।
ਮੇਰਾ ਕਿਹੜਾ ਵਿਆਹ ਹੋਇਆ, ਕੋਈ ਨਹੀਂ, ਉਹਨੂੰ ਵੀ ਡੱਕ ਲਾਂਗੇ। ਤੂੰ ਥੋੜਾ ਜਿਹਾ ਨਾ ਆ ਫੈਸ਼ਨ ਫੂਸ਼ਨ ਜਿਹਾ ਘੱਟ ਕਰਕੇ ਜਾਇਆ ਕਰ।
ਮੈਂ ਤਾਂ ਅਜੇ ਫੈਸ਼ਨ ਨਹੀਂ ਕਰਦੀ।
ਦੇ ਮੰਮੀ ਇਹਨੂੰ ਬਰਗਰਾਂ ਵਾਸਤੇ ਪੈਸੇ, ਖਾ ਲੂਗੀ ਉੱਥੇ ਬਰਗਰ।
ਦੋ ਮੰਮੀ ਪੈਸੇ, ਮੈਨੂੰ ਨਹੀਂ ਪਤਾ।
ਹੁਣ ਆਹ ਰੋਟੀ ਦਾ ਕਰਾਂ, ਮੈਂ ਲੈ ਜਾ ਚੁੱਕ ਕੇ,
ਵੀਰ ਨੂੰ ਖਵਾ ਦਿਓ, ਮੈਂ ਨਹੀਂ ਖਾਣੀ।
ਚੱਲ ਮੈਂ ਤਾਂ ਖਾ ਹੀ ਲੈਣੀ ਆ।
ਤੇ ਉਹਨੇ ਤਾਂ ਖਾ ਹੀ ਲੈਣੀ ਆ, ਤੇਰੇ ਮੂੰਹ ਥੋੜੀ ਖਾਣੀ।
ਖਾ ਲਓ ਫਿਰ।
ਸਾਰੇ ਨੋਟਿਸ ਪੂਰੇ ਹੀ ਆ।
ਮੇਰੀ ਗੱਲ ਸੁਣ, ਨਾਲੇ ਤੂੰ ਘਰ ਦਾ ਕੰਮ ਕਰਾ, ਮੰਮੀ ਦੇ ਨਾਲ ਕਰਾ ਕੇ ਜਾਇਆ ਕਰ ਥੋੜ੍ਹਾ ਬਹੁਤਾ। ਇਸ ਤਰ੍ਹਾਂ ਤੁਰ ਜਾਂਦੀ, ਇੱਦਾਂ ਚੰਗੇ ਨਹੀਂ ਲੱਗੀਦਾ। ਸਿਆਣੀ ਬਣਿਆ ਕਰ, ਕੱਲ੍ਹ ਨੂੰ ਤੇਰਾ ਵਿਆਹ ਵੀ ਕਰਨਾ।
ਤੁਸੀਂ ਵੀ ਸਿਆਣੇ ਬਣੋ, ਮੈਂ ਤੁਹਾਨੂੰ ਸਲਾਹ ਦੇਵਾਂ, ਤੁਸੀਂ ਵਿਆਹ ਕਰਾ ਲਓ।
ਨਹੀਂ, ਮੇਰਾ ਵਿਆਹ ਨਹੀਂ ਹੋਣਾ ਪਹਿਲਾਂ, ਪਹਿਲਾਂ ਤੇਰਾ ਹੀ ਵਿਆਹ ਹੋਣਾ, ਤੈਨੂੰ ਇੱਥੋਂ ਤੋਰਨਾ ਪਹਿਲਾਂ।
ਮੈਂ ਨਹੀਂ ਕਰਾਉਣਾ ਕਰਾਉਣਾ, ਪਹਿਲਾਂ ਤੁਹਾਡਾ ਹੀ ਕਰਾਉਣਾ। ਮੈਂ ਮੰਮੀ ਨੂੰ ਕਹਿਣਾ ਵਾ, ਭਾਬੀ ਕੰਮ ਕਰਿਆ ਕਰੂਗੀ।
ਹਾਂ, ਉਹਨੇ ਜਦੋਂ ਉਹਦਾ ਵਿਆਹ ਹੋਊਗਾ, ਉਹ ਆ ਕੇ ਇੱਥੇ ਕੰਮ ਕਰ ਲੂਗੀ, ਪਹਿਲਾਂ ਤੇਰਾ ਹੀ ਵਿਆਹ ਹੋਣਾ ਇੱਥੋਂ।
ਮੈਂ ਨਹੀਂ ਕਰਾਉਣਾ ਕਰਾਉਣਾ, ਭਾਬੀ ਕਰਿਆ ਕਰੂਗੀ ਕੰਮ, ਪਹਿਲਾਂ ਤੁਹਾਡਾ ਹੀ ਵਿਆਹ ਕਰਨਾ ਵਾ। ਮੰਮੀ ਦੋ ਵੀ ਪੈਸੇ, ਮੈਂ ਲੇਟ ਹੋਣ ਡਈ, ਜਲਦੀ ਕਰੋ।
ਜ਼ਰੂਰੀ ਤੂੰ ਬਰਗਰ ਹੀ ਖਾਣਾ ਵਾ?
ਦੋ ਪੈਸੇ, ਬਰਗਰ ਹੀ ਖਾਣਾ ਵਾ। ਚਲੋ ਠੀਕ ਹੈ, ਮੈਂ ਚੱਲੀ ਜੇ।
ਚੰਗਾ। ਹੈਪੀ, ਮੇਰੀ ਗੱਲ ਸੁਣ, ਇਹਨੂੰ ਜ਼ਿਆਦਾ ਸਿਰ ਤੇ ਨਾ ਚੜਾ। ਜਿਸ ਤਰ੍ਹਾਂ ਉਹ ਕਹਿੰਦੀ ਤੂੰ ਉਸ ਤਰ੍ਹਾਂ ਕਹਿ ਦੇਣਾ ਉਹਨੂੰ, ਕਰ ਦੋ ਕਰ ਦੋ, ਦੇ ਦੋ ਉਹਨੂੰ ਪੈਸੇ ਬਰਗਰ ਵਾਸਤੇ। ਰੋਟੀ ਤਾਂ ਅੱਗੇ ਨਹੀਂ ਖਾਂਦੀ, ਅੱਗੇ ਬੜੀ ਘੱਟ ਖਾਂਦੀ ਆ।
ਉਹ ਚੱਲ ਕੋਈ ਨਹੀਂ ਮੰਮੀ, ਨਿਆਣੀ ਹੈਗੀ ਆ, ਖਾ ਲੈਂਦੇ ਆ, ਇਹੋ ਤੇ ਉਮਰ ਹੈ।
ਉਹ ਤਾਂ ਗੱਲ ਕੋਈ ਨਹੀਂ ਆ ਖਾਣ ਦੀ, ਤੇ ਪਰ ਜ਼ਿਆਦਾ ਕਰਦੀ ਉਹ, ਫਿਰ ਕਹਿੰਦੀ ਮੈਂ ਬਾਹਰ ਦੀਆਂ ਚੀਜ਼ਾਂ ਖਾਣੀਆਂ।
ਹੂੰ। ਚੱਲ ਕੋਈ ਨਹੀਂ, ਹਟ ਜੂਗੀ ਆਪੇ। ਉਹ ਚੱਲ ਮੰਮੀ, ਇੰਨੀ ਟੈਨਸ਼ਨ ਨਾ ਲਿਆ ਕਰ, ਕੋਈ ਗੱਲ ਨਹੀਂ, ਇਹ ਦੁਨੀਆਦਾਰੀ ਹੈ। ਚੱਲ ਮੈਂ ਵੀ ਚੱਲਾਂ ਹੁਣ ਕੰਮ ਤੇ ਉੱਤੇ ਫਿਰ। ਹੈਂ, ਠੀਕ, ਚੰਗਾ।
ਚੱਲ ਠੀਕ ਹੈ, ਚੰਗਾ। ਚਲ ਮੈਂ ਵੀ ਵੇਖਾਂ ਕੋਈ ਕੌਣ ਆ, ਵੇਖਾਂ ਭਲਾ ਕੌਣ ਆ, ਦਰਵਾਜ਼ਾ ਭੰਨੀ ਜਾਣ ਡਿਆ। ਲੈ ਮੇਰਾ ਵੀਰ ਆਇਆ ਈ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਆ?
ਠੀਕ ਠਾਕ ਭੈਣ, ਤੂੰ ਸੁਣਾ? ਠੀਕ ਆ?
ਅੱਜ ਤੈਨੂੰ ਕਿੱਧਰੋਂ ਰਾਹ ਆ ਗਿਆ ਮੇਰੇ ਘਰ ਦਾ?
ਅੱਜ ਮੈਂ ਹਾਂ ਭੈਣ ਨੂੰ ਮਿਲ ਆਈਏ, ਘੁੰਮਦੇ ਫਿਰਦੇ ਇੱਧਰੋਂ ਚੱਲੇ ਹਾਂ ਤੇ ਮੈਂ ਕਿਹਾ ਭੈਣ ਨੂੰ ਮਿਲ ਆਈਏ, ਭੈਣ ਨੇ ਤੇ ਆਉਣਾ ਨਹੀਂ ਆ।
ਚੱਲ ਵਧੀਆ ਕੀਤਾ ਇਹ ਆ ਗਿਆ ਹੁੰਦਾ। ਚੱਲ ਆ ਜਾ ਫਿਰ, ਚੱਲ ਬਹਿ ਜਾ। ਹੋਰ ਠੀਕ ਠਾਕ ਆ?
ਹਾਂ ਠੀਕ ਠਾਕ ਵਧੀਆ, ਤੁਸੀਂ ਸੁਣਾਓ ਠੀਕ ਜੇ?
ਹਾਂ, ਅਸੀਂ ਵੀ ਠੀਕ ਆ। ਭਰਜਾਈ ਠੀਕ ਆ?
ਹਾਂ ਸਾਰੇ ਵਧੀਆ ਠੀਕ ਠਾਕ।
ਬੱਚੇ?
ਬੱਚੇ ਵੀ ਠੀਕ ਆ, ਚੜ੍ਹਦੀ ਕਲਾ ਸਾਰੇ ਵਧੀਆ।
ਚੱਲ ਠੀਕ। ਆਹ ਤੇ ਭਰਜਾਈ ਨੂੰ ਵੀ ਲੈ ਆਉਣਾ ਸੀ ਨਾਲ।
ਭਰਜਾਈ ਬਸ ਘਰ ਦੇ ਕੰਮਾਂ ਕਾਰਾਂ 'ਚ ਬਿਜੀ ਆ, ਉਹਦਾ ਟਾਈਮ ਨਹੀਂ ਸੀ ਤੇ ਮੈਂ ਤੇ ਕੰਮ ਆਇਆ ਹਾਂ ਕੋਈ।
ਅੱਛਾ
ਮੈਂ ਕਿਹਾ ਭੈਣ ਨੂੰ ਗੱਲ ਕਰਨੀ ਕੋਈ ਭੈਣ ਨਾਲ ਤੇ।
ਅੱਛਾ। ਆ ਤੈਨੂੰ ਕੰਮ ਪਿਆ ਤਾਂ ਦੇ ਆਇਆ, ਉਸ ਤਰ੍ਹਾਂ ਤੂੰ ਕਿੱਥੇ ਆਉਣਾ ਵਾ? ਮੈਂ ਪਾਣੀ ਲਿਆਵਾਂ। ਲੈ ਵੀਰ, ਪਾਣੀ ਪੀ ਲਾ। ਚੱਲ ਵੀਰ, ਗੱਲਾਂ ਬਾਅਦ ਚ ਕਰਦੇ, ਪਹਿਲਾਂ ਮੈਂ ਚਾਹ ਬਣਾ ਕੇ ਲਿਆਵਾਂ ਤੇਰੇ ਤੇ ਲਈ।
ਨਹੀਂ ਭੈਣ, ਚਾਹ ਰਹਿਣ ਦੇ ਤੂੰ, ਕਿਸੇ ਚੀਜ਼ ਦੀ ਲੋੜ ਨਹੀਂ, ਤੂੰ ਬਹਿ ਮੇਰੀ ਗੱਲ ਸੁਣ।
ਹਾਂ।
ਚਾਹਾਂ ਚੂਹਾਂ ਬਣਦੀਆਂ ਰਹਿਣਗੀਆਂ। ਭੈਣ ਮੈਂ ਹੈਪੀ ਦਾ ਰਿਸ਼ਤਾ ਲੈ ਕੇ ਆਇਆ ਹਾਂ।
ਅੱਛਾ, ਰਿਸ਼ਤਾ ਹੈਪੀ ਦਾ?
ਹਾਂ ਹਾਂ ਹਾਂ, ਪਰਿਵਾਰ ਬੜਾ ਵਧੀਆ, ਕੁੜੀ ਦਾ ਭਰਾ ਬਾਹਰ ਆ ਆਸਟ੍ਰੇਲੀਆ, ਕੁੜੀ ਦਾ ਭਰਾ, ਇਕੱਲੀ ਇਕੱਲੀ ਕੁੜੀ ਆ ਅਤੇ ਪਰਿਵਾਰ ਬਹੁਤ ਵਧੀਆ, ਹਾਈਟ ਹੂਈਟ ਸਾਰਾ ਠੀਕ ਆ, ਜਵਾਨ ਆ ਕੁੜੀ, ਸੋਹਣੀ ਆ, ਤੁਹਾਡੇ ਪਰਿਵਾਰ 'ਚ ਰਲਦੀ ਮਿਲਦੀ ਆ ਅਤੇ ਤੁਸੀਂ ਵੇਖੋ।
ਅੱਛਾ ਅੱਛਾ, ਠੀਕ ਹੈ। ਅੱਛਾ, ਠੀਕ ਹੈ ਠੀਕ ਹੈ। ਚਲੋ ਵੇਖ ਲੈਂਦੇ ਆ, ਕੋਈ ਨਹੀਂ, ਕਰ ਲੈਂਦੇ ਸਲਾਹ।
ਹਾਂਜੀ, ਅਤੇ ਮੈਂ ਕਿਹਾ ਹੈਪੀ ਨੂੰ ਰਿਸ਼ਤਾ ਕਰਾ ਦਿੰਦੇ, ਉਹ ਮਤਲਬ ਕਿ ਵਧੀਆ ਬੰਦੇ, ਪਰਿਵਾਰ ਵਧੀਆ, ਬਹੁਤ ਵਧੀਆ ਪਰਿਵਾਰ ਆ।
ਚੱਲ ਠੀਕ ਹੈ, ਵੇਖ ਲੈਂਦੇ, ਕੋਈ ਨਹੀਂ, ਕਰ ਲੈਂਦੇ ਸਲਾਹ ਕਰ ਲੈਂਦੇ।
ਹਾਂਜੀ।
ਓਹੋ, ਮਾਮਾ ਜੀ ਆਏ ਨੇ, ਕੀ ਹਾਲ ਜੀ?
ਵਧੀਆ, ਠੀਕ ਠਾਕ ਹੈਪੀ।
ਅੱਜ ਕਿੱਧਰੋਂ ਰਾਹ ਆ ਗਿਆ ਸਾਡੇ ਘਰ ਦਾ?
ਬਸ ਰਾਹ ਆ ਹੀ ਗਏ ਗੇ, ਵੇਖ ਲਓ।
ਭੈਣ ਨਾਲ ਨਾਰਾਜ਼ ਨੂਜ ਲੱਗਦੇ, ਵਾਹਵਾ ਚਿਰਾਂ ਬਾਅਦ ਆਏ ਜੇ।
ਨਹੀਂ ਨਹੀਂ, ਭੈਣ ਨਾਲ ਕਾਹਤੋਂ ਨਾਰਾਜ਼ ਹੋਣਾ?
ਹਾਂ।
ਭੈਣ ਨਾਲ ਕਾਹਤੋਂ, ਭੈਣ ਨਾਲ ਨਾਰਾਜ਼ ਹੋ ਗਏ ਤੇ ਅਸੀਂ ਕਿੱਥੇ ਜਾਣਾ ਹੈਂ? ਹੋਰ ਤੂੰ ਹੀ ਸੁਣਾਓ।
ਬੜੇ ਚਿਰਾਂ ਬਾਅਦ ਗੇੜਾ ਮਾਰਿਆ ਜੇ। ਬਸ ਠੀਕ ਹੈ,
ਠੀਕ ਹੈ, ਕੰਮ ਕਾਰ ਵਧੀਆ?
ਚੱਲੀ ਜਾਂਦਾ ਬਸ ਕੰਮ ਕਾਰ ਇਦਾਂ ਹੀ ਆ।
ਚਲੋ ਚੱਲਣਾ ਚਾਹੀਦਾ।
ਹੋਰ ਮਾਮਾ ਜੀ ਆਊ ਜਾਇਆ ਕਰੋ, ਆ ਲਾਗੇ ਤੇ ਰਹਿੰਦੇ ਜੇ 1.5 ਕਿਲੋਮੀਟਰ ਤੇ, ਬੜਾ ਬੜਾ ਟਾਈਮ ਲਾ ਲੈਂਦੇ। ਤੇ ਮਾਮੀ ਨੇ ਨੀ ਲਿਆਏ ਨਾਲ?
ਮਾਮੀ ਬਿਜੀ ਕੰਮ ਕੁੰਮ ਇਦਾਂ ਹੀ ਬਸ।
ਲੈ
ਮਾਮੀ ਨੇ ਹੁਣ ਆਇਆ ਜਾਇਆ ਹੀ ਕਰਨਾ ਕਿ ਹੁਣ
ਕਿਉਂ, ਅੱਗੇ ਤੇ ਆਈ ਨਹੀਂ ਮਾਮੀ ਤੇ ਹੁਣ ਕਿੱਦਾਂ?
ਉਹ ਤੇ ਮੈਂ ਕਹਿਣ ਡਈ ਵੀ ਨਾਲ ਲੈ ਆਉਣਾ ਸਾਨੂੰ।
ਹੂੰ
ਉਹਨੇ ਆਇਆ ਜਾਇਆ ਹੀ ਕਰਨਾ। ਹੁਣ ਤੇਰੇ ਵਾਸਤੇ ਰਿਸ਼ਤਾ ਲੈ ਕੇ ਆਏ ਆ।
ਹੂੰ ਹੂੰ
ਪਰਿਵਾਰ ਬੜਾ ਵਧੀਆ, ਕੁੜੀ ਦਾ ਭਰਾ ਆਸਟ੍ਰੇਲੀਆ, ਸਾਰੇ ਪਰਿਵਾਰ ਤੇਰੇ ਜਿੱਡੀ ਜਵਾਨ ਆ, ਹਾਈਟ ਹੂਈਟ ਐ ਬਿਲਕੁਲ ਓਕੇ, ਤੇਰੇ ਨਾਲ ਜਚੂਗੀ।
ਹੂੰ ਹੂੰ।
ਠੀਕ ਆ, ਤੁਹਾਡੇ ਪਰਿਵਾਰ 'ਚ ਰਲਦੀ ਮਿਲਦੀ ਆ। ਤੇ ਹੁਣ ਤੇਰਾ ਵਿਆਹ ਕਰ ਦੇਣਾ ਬਸ, ਫਿਰ ਆਉਣ ਜਾਣ ਲੱਗਾ ਹੀ ਰਹਿਣਾ।
ਉਹ ਤੇ ਮਾਮਾ ਚੱਲ ਤੇਰੀ ਗੱਲ ਠੀਕ ਹੈ ਸਾਰਾ ਕੁਛ, ਪਰ ਮੈਂ ਸੋਚਦਾ ਕਿ ਪਹਿਲੋਂ ਆਪਾਂ ਭੈਣ ਦਾ ਵਿਆਹ ਕਰ ਦਈਏ, ਇਹ ਭਾਰ ਆਪਾਂ ਲਾਹ ਲਈਏ ਤੇ ਫਿਰ ਮੇਰਾ ਤਾਂ ਚੱਲ ਵਿਆਹ ਹੋ ਹੀ ਜਾਊਗਾ ਬਾਅਦ ਚੋਂ ਵੀ।
ਉਹ ਕੋਈ ਗੱਲ ਨਹੀਂ ਆ, ਭੈਣ ਦਾ ਵਿਆਹ ਵੀ ਆਪਾਂ ਕਰ ਹੀ ਦੇਣਾ, ਉਹਦੇ ਵਾਸਤੇ ਵੀ ਕੋਈ ਮੁੰਡਾ ਵੇਖ ਲਾਂਗੇ।
ਹੂੰ ਹੂੰ।
ਪਰ ਕੁੜੀ ਵੇਖ ਲਈਏ, ਟਾਈਮ ਪਾ ਲਾਂਗੇ, ਸਾਲ ਦੋ ਸਾਲ ਦਾ ਗੈਪ ਪਾ ਲਾਂਗੇ।
ਉਹ ਮਾਮਾ ਬਾਅਦ ਚੋਂ ਨਹੀਂ ਕੋਈ ਟਾਈਮ ਪਾਉਂਦਾ।
ਕੋਈ ਟਾਈਮ ਕਿਉਂ ਨਹੀਂ ਪਾਉਂਦਾ ਯਾਰ, ਅਸੀਂ ਟਾਈਮ
ਨਹੀਂ ਪਾਉਂਦੇ ਬਾਅਦ ਚੋਂ ਕੋਈ ਟਾਈਮ।
ਚੱਲ ਪਹਿਲਾਂ ਕਹਿਣ ਡਿਆ ਤਾਂ ਪਹਿਲਾਂ ਵੇਖ ਲੈਨੇ ਕੁੜੀ ਆਪਾਂ।
ਪਵਾਵਾਂਗੇ, ਸਾਲ ਦਾ ਟਾਈਮ ਪਾ ਲਾਂਗੇ, ਸਾਲ ਦਾ ਟਾਈਮ ਪਾ ਲਾਂਗੇ, ਕੋਈ ਗੱਲ ਨਹੀਂ।
ਹੂੰ।
ਤੇ ਕੁੜੀ ਵਾਸਤੇ ਮੁੰਡਾ ਕੋਈ ਨਾ ਕੋਈ ਵੇਖ ਲੈਂਦੇ ਆਪਾਂ, ਪਹਿਲਾਂ ਕੁੜੀ ਦਾ ਕਰ ਦਾਂਗੇ, ਮੁੜ ਕੇ ਤੁਹਾਡਾ ਕਰ ਦਾਂਗੇ।
ਨਹੀਂ ਮਾਮਾ ਜੀ, ਪਹਿਲੋਂ ਆਪਾਂ ਨਾ ਕੁੜੀ ਦਾ ਵਿਆਹ ਕਰਨਾ, ਭੈਣ ਦਾ ਵਿਆਹ ਕਰਨਾ, ਠੀਕ ਹੈ, ਤੇ ਉਸ ਤੋਂ ਬਾਅਦ ਮੇਰਾ ਵਿਆਹ ਕਰਨਾ, ਠੀਕ ਹੈ। ਆਇਆ ਮੈਂ 2 ਮਿੰਟ, ਬੈਠੋ ਤੁਸੀਂ।
ਭੈਣ ਮੈਂ ਤੇ ਬੜੇ ਚਾਅ ਨਾਲ ਆਇਆ ਹਾਂ ਤੇ ਹੈਪੀ ਜਵਾਬ ਹੀ ਦੇ ਗਿਆ। ਕੁੜੀ ਬੜੀ ਸੋਹਣੀ ਸੀ, ਇੱਕ ਵਾਰੀ ਵੇਖ ਲੈਂਦੇ, ਗੱਲਬਾਤ ਕਰ ਲੈਂਦੇ।
ਚੱਲ ਕੋਈ ਨਹੀਂ ਵੀ, ਤੂੰ ਟਾਈਮ ਦੇ 2-3 ਦਿਨ ਦਾ ਮੈਨੂੰ, ਮੈਂ ਉਹਨੂੰ ਸਮਝਾਉਂਦੀ ਆ, ਸਮਝਾ ਕੇ ਫਿਰ ਮੈਂ ਤੈਨੂੰ ਦੱਸਦੀ ਆ।
ਤੇ ਭਾਜੀ ਹੁਣੀ ਕਿੱਥੇ ਆ?
ਭਾਜੀ ਕਿਤੇ ਗਿਆ 2 ਦਿਨ ਵਾਸਤੇ, ਉਹਨਾਂ ਵੀ ਆ ਜਾਣਾ ਵਾ, ਫਿਰ ਉਹਨੂੰ ਸਮਝਾ ਲੈਨੇ, ਮਨਾ ਲੈਨੇ, ਕੋਈ ਨਹੀਂ।
ਚਲੋ ਠੀਕ ਆ, ਮੈਂ ਨਾ ਕਿਸੇ ਨੂੰ ਬਾਹਰ ਖਿਲਾਰ ਕੇ ਆਇਆ, ਉਡੀਕਣ ਡਿਆ ਮੈਨੂੰ, ਤੇ ਮੈਂ ਉਹਨੂੰ ਜਾ ਕੇ ਮਿਲਣਾ। ਤੇ ਤੁਸੀਂ ਇੱਕ ਦੋ ਦਿਨ ਨਾ ਸਲਾਹ ਕਰਕੇ ਤੇ ਮੈਨੂੰ ਦੱਸ ਦਿਓ।
ਤੇ ਬਹਿ ਜਾ, ਰੋਟੀ ਰਾਟੀ ਖਾ ਕੇ ਜਾਈਂ, ਚੱਲ ਚੱਲਿਆ।
ਨਾ ਬਸ ਰੋਟੀ ਨਹੀਂ ਖਾਣੀ, ਤੇ ਤੁਸੀਂ ਸਲਾਹ ਕਰਕੇ ਦੱਸ ਦਿਓ ਮੈਨੂੰ, ਭਾਜੀ ਹੁਣਾਂ ਨਾਲ ਗੱਲ ਕਰ ਲਿਓ।
ਚੱਲ ਮੈਂ ਦੱਸ ਦਿੰਦੀ, ਫੋਨ ਕਰਾਂਗੀ ਤੈਨੂੰ ਫਿਰ।
ਹਾਂ ਠੀਕ ਹੈ, ਠੀਕ।
ਹਾਏ ਮੰਮੀ,
ਆ ਗਈ ਆ?
ਬੜਾ ਥੱਕ ਗਈ, ਪਾਣੀ ਲਿਆ ਦਿਓ ਗਲਾਸ।
ਜਾ ਕੇ ਨਾ ਤੇ ਪਾਣੀ ਪੀ ਲੈ ਰਸੋਈ ਚੋਂ।
ਮੰਮੀ ਤੁਹਾਨੂੰ ਪਤਾ ਆਉਣ ਜਾਣ 'ਚ ਕਿੰਨਾ ਥਕਾਵਟ ਹੋ ਜਾਂਦੀ ਆ, ਪਾਣੀ ਲਿਆ ਦਿਓ। ਹਾਂ, ਪਾਣੀ ਦੀ ਕਿਹੜੀ ਗੱਲ ਆ।
ਅੱਛਾ, ਤੂੰ ਥੱਕ ਗਈ ਆ ਤੇ ਮੈਂ ਸਾਰਾ ਦਿਨ ਘਰ ਦਾ ਕੰਮ ਕਰਕੇ ਮੈਂ ਨੀ ਥੱਕੀ? ਹੈਂ?
ਮੰਮੀ ਕੰਮ ਕਿਤੇ ਕਿੰਨਾ ਗਿਆ, ਤੁਸੀਂ ਕੰਮ ਕੰਮ ਹੀ ਕਰਦੇ ਰਹਿੰਦੇ ਜੀ।
ਤੇਰੇ ਵਾਸਤੇ ਤਾਂ ਕੋਈ ਕੰਮ ਨਹੀਂ ਹੈ ਨਾ, ਕਰਕੇ ਵੇਖ, ਸਾਰਾ ਦਿਨ ਰਸੋਈ ਚੋਂ ਨਹੀਂ ਨਿਕਲਿਆ ਜਾਂਦਾ।
ਲੋਕਾਂ ਦੀਆਂ ਮਾਵਾਂ ਪਤਾ ਆਪਣੀਆਂ ਕੁੜੀਆਂ ਨਾਲ ਕਿੰਨਾ ਪਿਆਰ ਕਰਦੀਆਂ, ਜਦੋਂ ਉਹਨਾਂ ਦੀਆਂ ਕੁੜੀਆਂ ਕਾਲਜ ਤੋਂ ਆਉਂਦੀਆਂ ਨਾ, ਗਰਮ ਗਰਮ ਰੋਟੀ ਬਣਾ ਕੇ ਦਿੰਦੀਆਂ, ਤੇ ਤੁਸੀਂ ਪਾਣੀ ਦਾ ਗਲਾਸ ਨਹੀਂ ਮੈਨੂੰ ਦੇ ਦਿੰਦੇ।
ਪਿਆਰ ਮੈਂ ਵੀ ਤਾਂ ਕਰਦੀ ਆ, ਪਰ ਉਹ ਲੋਕਾਂ ਦੀਆਂ ਕੁੜੀਆਂ ਕੰਮ ਵੀ ਬਥੇਰਾ ਕਰਦੀਆਂ ਨਾ ਮਾਵਾਂ ਨਾਲ, ਤੇ ਮਾਵਾਂ ਵੀ ਫਿਰ ਅੱਗੋਂ ਨਾਲ ਕਰਦੀਆਂ।
ਕਿੱਥੇ ਕਰਦੇ ਜੇ?
ਤੇ ਜੇ ਤੂੰ ਮੇਰੇ ਨਾਲ ਕੋਈ ਕਰਦੀ ਕੱਖ ਨਹੀਂ ਤੇ ਮੈਂ ਤੇਰਾ ਕੋਈ ਕਰਾਂ ਕੰਮ? ਫਿਰ ਤੂੰ ਆਪੇ ਕਰ ਲਾ।
ਮੈਂ ਪੀ ਲੈਂਦੀ ਆਪੇ ਪਾਣੀ, ਗੱਲਾਂ ਹੀ ਕਰੀ ਜਾਂਦੇ ਜੇ।
ਪੀ ਲਾ ਜਾ ਕੇ, ਪੀ ਲਾ ਆਪੇ। ਹੱਥ ਹਿਲਾ ਕੇ ਖੁਸ਼ ਹੀ ਨਹੀਂ ਹੈਗੀ, ਕੰਮ ਕਰਨ ਨੂੰ ਮਾਸਾ ਵੀ ਜੀਅ ਨਹੀਂ ਕਰਦਾ ਇਹਦਾ। ਘਰ ਦਾ ਤਾਂ ਨਹੀਂ ਕਰਨਾ ਤੇ ਆਪ ਤਾਂ ਫੜ ਕੇ ਕੁਝ ਖਾ ਪੀ ਲਿਆ ਕਰ। ਕਿਸ ਤਰ੍ਹਾਂ ਗੁੱਸਾ ਚੜਿਆ ਈ ਇਹਨੂੰ, ਪਾਣੀ ਨਹੀਂ ਦਿੱਤਾ ਮੈਨੂੰ। ਮੈਂ ਇਹਦਾ ਹੀ ਫਾਇਦਾ ਸੋਚਦੀ, ਇਹਦੇ ਵਾਸਤੇ ਕਹਿੰਦੀ ਹਾਂ ਵੀ ਇਹਨੂੰ ਆਦਤ ਪੈ ਜਾ ਕੰਮ ਕਰਨ ਦੀ। ਹਾਂ, ਹੁਣ ਕੀ ਹੋਇਆ ਈ? ਹੁਣ ਰੁੱਸ ਗਈ ਮੇਰੇ ਨਾਲ? ਹੈਂ? ਉਹ ਬੜਾ ਗੁੱਸਾ ਕੀਤਾ ਈ। ਓਹੋ,
ਕੀ ਮੰਮੀ, ਹਰ ਵਾਰੀ ਮੈਨੂੰ ਗੁੱਸੇ ਹੀ ਹੁੰਦੇ ਰਹਿੰਦੇ ਜੇ ਤੁਸੀਂ।
ਗੁੱਸੇ ਮੈਂ ਤੇਰੇ ਫਾਇਦੇ ਵਾਸਤੇ ਹੁੰਦੀ ਆ।
ਪਹਿਲਾਂ ਸਵੇਰੇ ਮੈਨੂੰ ਕਿੰਨੀਆਂ ਗੱਲਾਂ ਸੁਣਾਤੀਆਂ, ਅੱਜ ਹੀ ਨਹੀਂ ਮੈਂ ਕੰਮ ਕੀਤਾ ਤੇ ਅੱਜ ਹੀ ਮੇਰੇ ਮਗਰ ਪਏ ਤੁਸੀਂ। ਅੱਗੋਂ ਪਿੱਛੋਂ ਕਰਦੀ ਹੀ ਆ ਕੰਮ।
ਮੈਂ ਤੇਰੇ ਫਾਇਦੇ ਵਾਸਤੇ ਹੀ ਕਹਿਣ ਡਈ ਆ ਵੀ ਭੱਜ ਭੱਜ ਕੇ ਤਾਂ ਤਿਆਰ ਹੋਇਆ ਕਰ ਤੇ ਭੱਜ ਭੱਜ ਕੇ ਨਾਲ ਕੰਮ ਕਰਾਇਆ ਕਰ, ਆਦਤ ਬਣਦੀ ਆ। ਭਰਾ ਤੇਰਾ ਕਹਿੰਦਾ ਵੀ ਇਹਦਾ ਵਿਆਹ ਕਰ ਦੇਣਾ, ਤੇ ਮੈਂ ਤੈਨੂੰ ਤਾਂ ਕਹਿੰਦੀ ਆ ਵੀ ਤੈਨੂੰ ਚੌਂਕੇ ਦਾ ਕੰਮ ਆ ਜੇ ਮਾੜਾ ਮੋਟਾ, ਕੱਲ੍ਹ ਨੂੰ ਅੱਗੇ ਜਾ ਕੇ ਧੋਖਾ ਨਾ ਖਾਏਂਗੀ।
ਮੰਮੀ, ਮੈਂ ਨਹੀਂ ਵਿਆਹ ਕਰਾਉਣਾ ਅਜੇ, ਮੇਰੇ ਤੇ 2 ਸਾਲ ਦੀ ਪੜ੍ਹਾਈ ਰਹਿੰਦੀ, ਪਹਿਲਾਂ ਵੀਰ ਦਾ ਵਿਆਹ ਕਰਨਾ ਵਾ, ਵੀਰ ਵੱਡਾ ਮੇਰੇ ਨਾਲੋਂ। ਮੇਰੇ ਨਾ ਵਿਆਹ ਦੀ ਗੱਲ ਗੁੱਲ ਤੋਰੋ ਵੀ।
ਮੈਂ ਉਹਨੂੰ ਕਿਹਾ ਸੀ ਤੇ ਉਹ ਕਹਿੰਦਾ ਨਹੀਂ, ਪਹਿਲਾਂ ਭੈਣ ਦਾ ਹੀ ਕਰਨਾ ਵਾ ਤੇ ਫਿਰ ਮੈਂ ਕਰਾਉਣਾ।
ਨਹੀਂ ਨਹੀਂ ਮੰਮੀ, ਮੈਂ ਨਹੀਂ ਵਿਆਹ ਵਿਊਹ ਕਰਾਉਣਾ ਅਜੇ।
ਮੈਂ ਇਹ ਕਰ ਲੈ ਕਿਹਦਾ ਫੋਨ?
ਫੋਨ ਆ ਗਿਆ ਜੀ।
ਹੈਲੋ,
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਆ?
ਠੀਕ ਠਾਕ ਵਧੀਆ, ਤੁਸੀਂ ਸੁਣਾਓ ਠੀਕ ਠਾਕ ਹੋ?
ਹਾਂਜੀ, ਠੀਕ ਠਾਕ, ਵਧੀਆ।
ਭੈਣ ਉਹ ਹੈਪੀ ਬਾਰੇ ਕਿਹਾ ਸੀ ਰਿਸ਼ਤੇ ਵੱਲੋਂ, ਮੁੜ ਕੇ ਦੱਸਿਆ ਨਹੀਂ ਕੁਛ।
ਉਹ ਵੀਰ ਅਜੇ ਆਇਆ ਨੀ ਮੁੰਡਾ ਘਰ, ਆਉਂਦਾ ਤੇ ਫਿਰ ਮੈਂ ਸਲਾਹ ਕਰਕੇ ਦੱਸਦੀ ਤੈਨੂੰ।
ਉਹ ਪਰਿਵਾਰ ਬੜਾ ਵਧੀਆ, ਉਹ ਬਾਰ-ਬਾਰ ਪੁੱਛੀ ਜਾਣ ਡਏ, ਬਾਰ-ਬਾਰ ਪੁੱਛੀ, ਫਿਰ ਉਹ ਆਂਦੇ ਕੋਈ ਸੁਰ ਜਵਾਬ ਦੱਸੋ, ਫਿਰ ਉਹਨਾਂ ਨੂੰ ਦੱਸੀਏ ਕੁਛ।
ਆਹੋ, ਨਹੀਂ ਕੋਈ ਨੀ, ਦੱਸਦੀ ਮੈਂ ਸ਼ਾਮਾਂ ਨੂੰ ਦੱਸਦੀ ਤੈਨੂੰ। ਉਹਦਾ ਡੈਡੀ ਵੀ ਆ ਜਾਂਦਾ ਨਾਲੇ ਸ਼ਾਮੀ, ਤੇ ਕਰਕੇ ਸਲਾਹ ਤੈਨੂੰ ਦੱਸਦੀ ਮੈਂ ਸ਼ਾਮਾਂ ਨੂੰ, ਮੈਂ ਕਰਦੀ ਤੈਨੂੰ ਫੋਨ।
ਚਲੋ ਠੀਕ ਹੈ ਭੈਣ, ਮੈਂ ਸ਼ਾਮਾਂ ਨੂੰ ਕਰੂੰਗਾ ਫਿਰ ਤੁਹਾਨੂੰ ਫੋਨ, ਤੁਸੀਂ ਸਲਾਹ ਕਰਕੇ ਦੱਸ ਦਿਓ।
ਠੀਕ ਠੀਕ।
ਠੀਕ।
ਮੰਮੀ, ਕਿਹਦਾ ਫੋਨ ਸੀ?
ਮਾਮੇ ਤੇਰੇ ਦਾ ਸੀ।
ਅੱਛਾ, ਮਾਮੇ ਦਾ ਕੀ ਕਹਿੰਦਾ ਸੀ?
ਮਾਮਾ ਤੇਰਾ ਆਇਆ ਸੀ, ਹੈਪੀ ਦਾ ਰਿਸ਼ਤਾ ਲੈ ਕੇ ਆਇਆ ਸੀ।
ਹਾਂ।
ਤੇ ਉਹ ਕਹਿਣ ਡਿਆ ਸੀ ਵੀ ਚੱਲ ਕੁੜੀ ਵੇਖ ਲੈਂਦੇ ਆਪਾਂ, ਘਰ ਪਰਿਵਾਰ ਸਹੀ ਆ, ਵਧੀਆ ਪਰਿਵਾਰ ਆ, ਕੁੜੀ ਵੀ ਵਧੀਆ ਵਾ, ਸੁਭਾਅ ਵੀ ਠੀਕ ਸਾਰੇ ਪਰਿਵਾਰ ਦਾ। ਉਹ ਨਹੀਂ ਮੰਨਦਾ, ਉਹ ਕਹਿੰਦਾ ਮੈਂ ਨਹੀਂ ਕਰਨਾ, ਪਹਿਲਾਂ ਮੈਂ ਭੈਣ ਦਾ ਕਰਨਾ।
ਮੰਮੀ ਕਿਉਂ, ਵੀਰ ਕਿਉਂ ਨਹੀਂ ਮੰਨਦਾ? ਪਹਿਲਾਂ ਵੀਰ ਦਾ ਕਰਨਾ ਵਾ।
ਉਹ ਕਹਿੰਦਾ ਸੀ ਮਾਮਾ ਆਪਣੇ ਨੂੰ ਕਹਿੰਦਾ ਪਹਿਲਾਂ ਕੁੜੀ ਵਾਸਤੇ ਮੁੰਡਾ ਵੇਖੋ।
ਨਹੀਂ ਨਹੀਂ ਮੰਮੀ, ਮੈਂ ਨਹੀਂ ਵਿਆਹ ਕਰਾਉਣਾ, ਨਾਲ ਤੁਹਾਨੂੰ ਪਤਾ ਤਾਂ ਹੈਗਾ ਮੇਰੀ ਪੜ੍ਹਾਈ ਰਹਿੰਦੀ 2 ਸਾਲ ਦੀ ਅਜੇ।
ਮੈਂ ਅਸੀਂ ਤਾਂ ਬਥੇਰਾ ਉਹਨੂੰ ਕਿਹਾ ਸੀ, ਮਾਮੇ ਤੇਰੇ ਨੇ ਸਮਝਾਇਆ ਮੈਂ ਵੀ, ਤੇ ਉਹ ਕਹਿੰਦਾ ਨਹੀਂ, ਮੈਂ ਪਹਿਲਾਂ ਭੈਣ ਦਾ ਹੀ ਕਰਨਾ ਵਾ, ਤੇ ਅਸੀਂ ਕਰੀਏ ਹੁਣ।
ਐਵੇਂ ਭੈਣ ਦਾ ਕਰਨਾ, ਮੈਂ ਕਰਦੀ ਨਾ ਵੀਰ ਨਾਲ ਗੱਲ।
ਤੂੰ ਕਰਕੇ ਵੇਖ ਲੈ, ਅਸੀਂ ਤੇ ਕਿਹਾ ਵਾ, ਸਾਡੇ ਆਖੇ ਤਾਂ ਲੱਗਾ ਨਹੀਂ।
ਨਾਲੇ ਮੰਮੀ ਤੁਹਾਨੂੰ ਵੀ ਸੁੱਖ ਹੋ ਜਾਊਗਾ, ਭਾਬੀ ਆ ਜਾਊਗੀ ਤੇ ਕੰਮ ਧੰਦੇ ਦਾ, ਨਾਲੇ ਭਾਬੀ ਕੰਮ ਕਰਿਆ ਕਰੂਗੀ ਸਾਰਾ।
ਆਹੋ ਆਹੋ, ਜਿੰਨਾ ਕੁ ਤੂੰ ਕਰਦੀ ਉਹਨਾਂ ਕੁ ਭਾਬੀ ਨੇ ਕਰ ਲੈਣਾ।
ਨਾਲੇ ਮੰਮੀ ਮੈਨੂੰ ਗਾਲਾਂ ਕੱਢਦੇ ਰਹਿੰਦੇ ਹਰ ਵੇਲੇ, ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਆਪੇ ਭਾਬੀ ਕੰਮ ਕਰਿਆ ਕਰੂਗੀ।
ਚੱਲ ਆਉਣ ਵਾਲਾ ਵਾ, ਤੂੰ ਕਹਿ ਕੇ ਵੇਖ ਲਈ ਉਹਨੂੰ, ਜੇ ਮੰਨ ਜਾਂਦਾ ਤੇਰੀ ਤੇ।
ਨਹੀਂ, ਮੈਂ ਕਰਦੀ ਗੱਲ, ਮੰਨੂ ਕਿਉਂ ਨਾ, ਮੰਨੂਗਾ ਤੇ।
ਚੱਲ ਮਨਾ ਕੇ ਵੇਖ ਲੈ ਜੇ ਮੰਨ ਜਾਂਦਾ ਤੇ।
ਹਾਂ ਹਾਂਜੀ, ਇੱਥੇ ਬੈਠੇ ਜੇ। ਚਲ ਗਿਆ ਮਾਮਾ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਆਹੋ, ਚਲੇ ਜਾਣਾ ਸੀ, ਜਵਾਬ ਤੁਹਾਨੂੰ ਦੇ ਦਿੱਤਾ ਸੀ, ਠੋਕ ਕੇ ਤਾਂ ਉਹਨੇ ਜਾਣਾ ਸੀ।
ਲੈ ਇਹਦੇ ਵਿੱਚ ਕਿਹੜਾ ਜਵਾਬ ਹੁੰਦਾ, ਠੋਕ ਕੇ ਕਿਹੜਾ ਜਵਾਬ? ਇਹੋ ਕਿਹਾ ਉਹਨੂੰ ਕਿ ਪਹਿਲਾਂ ਭੈਣ ਦਾ ਕਰਨਾ ਵਿਆਹ ਤੇ ਉਸ ਤੋਂ ਬਾਅਦ ਚ ਮੇਰਾ ਹੋ ਜਾਊਗਾ।
ਆਹੋ, ਤੇ ਜੇ ਹਾਂ ਕਰ ਦੇਣਾ ਵੀ ਚੱਲ ਕੋਈ ਨਹੀਂ ਵੇਖ ਲੈਣਾ ਤੇ ਫਿਰ।
ਤੇ ਹਾਂ ਕੋਈ ਨਹੀਂ, ਫੇਰ ਬਾਅਦ ਵਿੱਚ ਉਹਦੀ ਹੋ ਜੂ, ਪਹਿਲਾਂ ਇਹਦਾ ਤਾਂ ਕਰ ਲਈਏ।
ਨਹੀਂ ਵੀਰ, ਤੁਸੀਂ ਕੀ ਕਹਿਣ ਡੇ ਭੈਣ ਦਾ ਕਰਨਾ? ਤੁਹਾਨੂੰ ਨਹੀਂ ਪਤਾ ਮੇਰੀ 2 ਸਾਲ ਦੀ ਪੜ੍ਹਾਈ ਰਹਿੰਦੀ ਹੈ?
ਤੇ ਫਿਰ ਕੀ ਹੋਇਆ, 2 ਸਾਲ ਦੀ ਭੈੜਾ ਹੀ ਰਹਿ ਗਈ ਆ ਤੇ।
ਐਵੇਂ ਮੈਂ ਨਹੀਂ ਵਿਆਹ ਕਰਾਉਣਾ ਅਜੇ, ਤੁਹਾਡਾ ਹੀ ਵਿਆਹ ਕਰਨਾ ਪਹਿਲਾਂ, ਨਾਲੇ ਤੁਸੀਂ ਵੱਡੇ ਜੇ ਮੇਰੇ ਨਾਲੋਂ।
ਕੋਈ ਨਹੀਂ, ਵੇਖਦੇ ਆ।
ਕੀ ਵੇਹਨੇ ਆ? ਵੇਹਨੇ ਆ ਵੀਰ, ਵੇਖਣਾ ਨਹੀਂ ਆ, ਵਿਆਹ ਕਰਾਉਣਾ ਆ।
ਹੂੰ।
ਮੇਰੀ ਵੀ ਰੀਝ ਆ, ਮੇਰੀ ਵੀ ਭਾਬੀ ਆਵੇ, ਮੈਂ ਵੀ ਉਹਦੇ ਨਾਲ ਗੱਲਾਂ ਕਰਾਂ, ਮੈਂ ਵੀ ਉਹਦੇ ਹੱਥ ਦੀਆਂ ਪੱਕੀਆਂ ਰੋਟੀਆਂ ਖਾਵਾਂ।
ਹੂੰ।
ਕਿੱਦਾਂ ਮੇਰੇ ਮਗਰ ਪੈ ਮੈਨੂੰ ਕੱਢਣ ਤੇ ਤੁਲੇ ਦੋਵੇਂ ਜਾਣੇ।
ਹੂੰ।
ਮੈਂ ਨਹੀਂ ਜਾਂਦੀ ਮੈਂ।
ਇਹ ਚ ਕੱਢਣ ਵਾਲੀ ਕਿਹੜੀ ਗੱਲ ਹੈ?
ਤੇ ਹੋਰ ਮੇਰੀ ਨਹੀਂ ਰੀਝ ਵੀ ਕਿ ਮੈਂ ਵੀ ਭਾਬੀ ਦੇ ਨਾਲ ਆਪਣਾ ਟਾਈਮ ਸਪੈਂਡ ਕਰਾਂ?
ਹੂੰ। ਐਵੇਂ ਨਾ ਬੋਲੀ ਤੁਰੀ ਜਾ, ਕੁਛ ਨਹੀਂ ਹੁੰਦਾ, ਲੱਥ ਜਾਣਗੇ ਤੇਰੇ ਵੀ ਚਾਅ, ਹੋ ਜੂ ਵਿਆਹ ਤੇਰੇ ਭਰਾ ਦਾ ਵੀ।
ਲਾਉਣੇ ਨਹੀਂ ਮੈਂ ਚਾਹ।
ਹਾਂਜੀ, ਕੀ ਸਲਾਹਾਂ ਹੋਣ ਡਈਆਂ ਜੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ।
ਕੋਈ ਸਲਾਹ ਨਹੀਂ ਹੋਣ ਦੀ, ਤੁਸੀਂ ਸੁਣਾਓ, 2 ਦਿਨਾਂ ਬਾਅਦ
ਜੀ।
ਜਾ ਪਾਣੀ
ਪਾਣੀ ਲੈ ਕੇ।
ਆਏ, ਕਿੱਦਾਂ ਕੰਮ ਕਾਰ?
ਮੈਂ ਠੀਕ ਠਾਕ ਹਾਂ, ਤੁਸੀਂ ਸੁਣਾਓ ਕਿੱਦਾਂ ਚੱਲਦਾ ਤੁਹਾਡਾ ਕੰਮ ਕਾਰ?
ਅਸੀਂ ਠੀਕ ਠਾਕ ਆ, ਚੱਲੀ ਜਾਂਦੇ ਬਸ, ਠੀਕ ਹੈ।
ਚਲੋ ਵਧੀਆ ਚਾਹੀਦਾ ਵਾ।
ਹਾਂ, ਹੋਰ?
ਆਪਾਂ ਠੀਕ ਹੈ, ਘੁੰਮ ਫਿਰ ਆਏ ਹਾਂ 2 ਦਿਨ।
ਚਲੋ ਵਧੀਆ, ਠੀਕ ਠਾਕ ਰਿਹਾ ਸਫ਼ਰ?
ਬਹੁਤ ਵਧੀਆ।
ਸਲਾਹ ਕੀ ਚੱਲਣੀ ਆ, ਇਹਦਾ ਮਾਮਾ ਆਇਆ ਸੀ ਇਹਦਾ ਰਿਸ਼ਤਾ ਲੈ ਕੇ, ਤੇ ਇਹਨੇ ਉਹਨੂੰ ਠੋਕ ਕੇ ਜਵਾਬ ਦੇ ਦਿੱਤਾ, ਕਹਿੰਦਾ ਮੈਂ ਨਹੀਂ ਅਜੇ ਕਰਨਾ, ਪਹਿਲਾਂ ਭੈਣ ਦਾ ਕਰਨਾ।
ਹੂੰ। ਹੂੰ। ਕਿਉਂ ਕਾਹਤੋਂ ਦੇਤਾ ਠੋਕ ਕੇ?
ਲੈ ਇਹਦੇ ਵਿੱਚ ਠੋਕਵਾਂ ਜਵਾਬ ਕੀ ਦੇਣ ਵਾਲੀ, ਮੈਂ ਤੇ ਸਰਸਰੀ ਤੌਰ ਤੇ ਗੱਲ ਹੀ ਕੀਤੀ ਕਿ ਪਹਿਲਾਂ ਆਪਾਂ ਛੋਟੀ ਦਾ ਵਿਆਹ ਕਰਨਾ। ਮੈਂ ਉਹਨੂੰ ਕੋਈ ਗੁੱਸੇ ਨਾਲ ਥੋੜੀ ਕਿਹਾ ਕਿ ਮੈਂ ਨਹੀਂ ਕਰਾਉਣਾ ਵਿਆਹ।
ਉਹ ਪੁੱਤ ਪਤਾ ਕੀ ਹੈ, ਥੋੜਾ ਕਰਨ ਜਵਾਬ ਦੇਈਦਾ ਹੁੰਦਾ। ਜੇ ਤੇਰਾ ਮਾਮਾ ਲੈ ਕੇ ਆਇਆ ਤੇ ਵੇਖਣ 'ਚ ਕੀ ਹਰਜ ਆ ਆਪਾਂ ਨੂੰ? ਵਿਆਹ ਪਹਿਲਾਂ ਉਹਦਾ ਕਰ ਦਾਂਗੇ ਨਿੱਕੀ ਦਾ, ਪਹਿਲਾਂ ਵੇਖੋ ਖਾਈਏ 'ਚ ਕੀ ਹਰਜ ਆ?
ਹੂੰ ਹੂੰ। ਠੀਕ ਹੈ।
ਤੇ ਰੋਕ ਲਾਂਗੇ ਉਹਨਾਂ ਨੂੰ ਸਾਲ 6 ਮਹੀਨੇ, 2 ਸਾਲ ਰੋਕ ਲਾਂਗੇ ਉਹਨਾਂ ਨੂੰ। ਬਹੁਤੀ ਗੱਲ ਹੋਊਗੀ ਤਾਂ ਆਪਾਂ ਦੋਵੇਂ ਇਕੱਠੇ ਕਰ ਦਾਂਗੇ।
ਨਹੀਂ ਡੈਡੀ ਜੀ, ਮਾਮਾ ਜੀ ਕਹਿਣ ਡਏ ਸੀ ਕੁੜੀ ਬੜੀ ਸੋਹਣੀ ਆ, ਘਰ ਬਾਰ ਸਾਂਭਣ ਵਾਲੀ ਆ, ਤੇ ਇਹਨਾਂ ਸਿੱਧਾ ਜਵਾਬ ਹੀ ਦੇਤਾ ਵਾ।
ਆਹੋ, ਤੇ ਵੇਖਣ 'ਚ ਕੀ ਹਰਜ ਆ, ਵੇਖ ਤੇ ਲਓ।
ਉਹ ਤਾਂ ਮੈਂ ਇਹਨੂੰ ਕਿਹਾ ਸੀ ਵੀ ਤੂੰ ਜਵਾਬ ਨਾ ਦੇ, ਆਪਾਂ ਕੁੜੀ ਵੇਖ ਲੈਨੇ ਆ ਤੇ ਆਪਾਂ।
ਨਹੀਂ, ਤੂੰ ਮਾਮੇ ਦੇ ਨੂੰ ਫੋਨ ਕਰ ਜਾਂ ਮੈਂ ਉਹਨੂੰ ਫੋਨ ਕਰਦਾ, ਉਹਨੂੰ ਕਹਿੰਦਾ ਵੇਖੋ ਵਿਖਾਈਆ ਕਰੋ।
ਆ ਵੀਰੇ ਦਾ ਵਿਆਹ ਪਹਿਲਾਂ ਕਰਨਾ ਵਾ।
ਜੇ ਆਪਾਂ ਨੂੰ ਜੱਚਦਾ ਦਿਖੂਗਾ ਤੇ ਆਪਾਂ ਰੋਕ ਰਖਾਈਆ ਕਰ ਲਾਂਗੇ, ਜਦੋਂ ਵਿਆਹ ਕਰਨਾ ਹੋਊਗਾ ਫਿਰ ਇਕੱਠੇ ਕਰ ਲਾਂਗੇ ਦੋਵਾਂ ਦੇ।
ਨਹੀਂ, ਇਕੱਠੇ ਨਹੀਂ ਕਰਨੇ ਡੈਡੀ ਜੀ, ਪਹਿਲਾਂ ਵੀਰ ਦਾ ਵਿਆਹ ਕਰਨਾ, ਮੈਂ ਵੀਰ ਦਾ ਵਿਆਹ ਵੇਖਣਾ ਪਹਿਲਾਂ, ਮੈਂ ਨਹੀਂ ਅਜੇ ਜਾਣਾ।
ਚਲੋ ਤੇ ਟਾਈਮ ਵੇਖਾਂਗੇ ਨਾ ਕਿਹੋ ਜਿਹਾ ਟਾਈਮ ਆਉਂਦਾ ਵਾ।
ਚੱਲ ਵੇਖ ਲਓ, ਕਰ ਲਓ ਫੋਨ ਮਾਮੇ ਨੂੰ, ਜਿੱਦਾਂ ਡੈਡੀ ਕਹਿੰਦੇ ਆ। ਕੋਈ ਨਹੀਂ, ਵੇਖ ਲੈਂਦੇ।
ਚੱਲ ਠੀਕ ਆ, ਲਿਆ ਨੀ ਮੈਂ ਫੋਨ ਕਰਾਂ ਹੁਣ, ਮੰਨਿਆ ਹੀ ਮੁੜ ਕੇ ਪਤਾ ਕੋਈ ਨਹੀਂ ਕਿਹੜੇ ਵੇਲੇ ਮੁੱਕਰ ਜਾਵੇ।
ਆ ਮੰਮੀ ਕਰੋ ਫੋਨ, ਮੈਂ ਫੋਨ ਲੈ ਕੇ ਆਉਂਦੀ।
ਲਿਆ ਛੇਤੀ।
ਲੈ ਆਹ ਤਾਂ ਵਧੀਆ ਗੱਲ ਹੋਈ ਨਾ, ਇਹਨੇ ਕਿੱਥੇ ਇਹਨਾਂ ਤੋਂ ਮੰਨਣਾ ਸੀ, ਮੇਰੇ ਕੋਲੋਂ ਸੂਤਰ ਆਉਂਦਾ ਵਾ ਇਹ। ਲੈ ਹੁਣ ਤੇ ਭਾਬੀ ਆਊਗੀ, ਭਾਬੀ ਤੇ ਆਪਣਾ ਹੁਕਮ ਚਲਾਇਆ ਕਰੂੰਗੀ, ਆਰਡਰ ਮਾਰਿਆ ਕਰੂੰਗੀ, ਆਹ ਲੈ ਗਿਆ, ਉਹ ਲੈ ਗਿਆ। ਆ ਗਈ, ਆ ਗਈ ਮੰਮੀ। ਮੰਮੀ ਆ ਕਰ ਲਓ ਗੱਲ।
ਏ ਕਿੱਡੀ ਛੇਤੀ ਫੋਨ ਫੜ ਕੇ ਲੈ ਗਈ।
ਤੇ ਕਰਨਾ ਨਹੀਂ ਫਿਰ? ਮੈਂ ਮੰਮੀ ਹੁਣੇ ਆਉਣੀ ਆ।
ਠੀਕ ਹੈ। ਹੈਲੋ, ਸਤਿ ਸ਼੍ਰੀ ਅਕਾਲ ਵੀਰ।
A few minutes later.
ਕਿੱਥੇ ਆ?
Mummy ਹੋ ਗਈ ਮਾਮੇ ਨਾਲ ਗੱਲ, ਕੀ ਕਹਿੰਦੇ?
ਹੋ ਗਿਆ, ਬੁੱਧਵਾਰ ਦਾ ਰੱਖਿਆ।
ਅੱਛਾ ਬੁੱਧਵਾਰ ਦਾ।
ਹੂੰ।
ਲੈ ਹੁਣ ਮੈਨੂੰ ਕੱਢਣ ਨੂੰ ਫਿਰਦੇ, ਪਹਿਲਾਂ ਤੇਰਾ ਵਿਆਹ ਕਰਨਾ, ਹੁਣ ਤੇ ਤੁਹਾਡਾ ਵਿਆਹ ਹੀ ਵੇਖਾਂਗੇ ਪਹਿਲਾਂ।
ਕੋਈ ਨਹੀਂ, ਤੇਰੀ ਵਾਰੀ ਵੀ ਨਾਲ ਹੀ ਆ ਜਾਣੀ ਆ, ਇਹ ਨਹੀਂ ਕੋਈ ਪਤਾ ਟਾਈਮ ਦਾ।
ਅਜੇ ਨਹੀਂ ਮੇਰੀ ਵਾਰੀ ਆਉਣੀ, ਪਹਿਲਾਂ ਵੀਰ ਦਾ ਵਿਆਹ ਵਾ।
ਕੀ ਪਤਾ ਮੇਰੇ ਨਾਲੋਂ ਪਹਿਲਾਂ ਤੇਰਾ ਨਹੀਂ ਹੋ ਜਾਣਾ।
ਐਵੇਂ ਮੇਰਾ ਆ ਜਾਣਾ ਹੁਣ ਤੇ,
ਆ ਵੇਖ।
ਇਹ ਤੇ ਟਾਈਮ ਹੀ ਦੱਸੂਗਾ ਬਾਊ।
ਹੁਣ ਤੇ ਪਹਿਲਾਂ ਭਾਬੀ ਆਊਗੀ।
ਹੂੰ, ਹਾਂ ਚੱਲ ਵੇਖਦੇ ਹਾਂ।
ਅਸੀਂ ਤੇ ਦੋਵਾਂ ਦਾ ਕਰਨਾ ਹੀ ਆ, ਇਹ ਨਹੀਂ ਕੋਈ ਪਤਾ ਕਿਹਦੀ ਵਾਰੀ ਪਹਿਲਾਂ ਆ ਜਾਣੀ ਆ।
ਹੂੰ।
ਅਜੇ ਨਹੀਂ ਮੈਂ ਕਰਾਉਣਾ।